ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਤੇ ਬਾਕੀ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂ ਭਾਜੀ, ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ 1 ਕਿਲੋਮੀਟਰ ਪਿੰਡ ਆਪਣਾ। ਫੋਨ ਨੰਬਰ 8264142131 ਜੋ ਭਾਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਇਧਰੋਂ ਕਰੀਏ ਝੋਟੀ ਤੋਂ?
ਹਾਂਜੀ ਭਾਜੀ। ਉਧਰੋਂ ਸੂਈ ਝੋਟੀ ਤੋਂ ਸ਼ੁਰੂ ਕਰੀਏ।
ਠੀਕ ਹੈ ਬਾਈ, ਦੱਸਿਓ ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਭਾਈ ਝੋਟੀ ਸੂਈ ਆ।
ਲਓ ਜੀ, ਦੂਸਰਾ ਸੂਆ ਸੂਈ।
ਦੁੱਧ ਇਹਦੇ ਕੋਲ ਹੋਊਗਾ ਪੱਕਾ 7 ਕਿਲੋ, 6 ਮੰਨ ਕੇ ਜਿਹੜਾ ਮਰਜ਼ੀ ਲਾਏ।
ਠੀਕ ਹੈ, ਠੀਕ ਹੈ। ਲਓ ਜੀ, ਦੂਸਰਾ ਸੂਆ ਤੇ 6 ਲੀਟਰ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ।
ਆ ਮੇਲ ਕਾਫ ਜੇ ਮਗਰ ਭਾਜੀ,
ਆ ਕੱਟੀ?
ਕੱਟਾ ਜੇ ਵੀਰ ਜੀ।
ਲਓ ਜੀ, ਮੇਲ ਕਾਫ ਆ ਗਿਆ ਜੀ।
ਸੂਈ ਨੂੰ ਘਰ ਵਾਲਿਆਂ ਦੇ 20 22 ਦਿਨ ਹੋਏ, ਕੋਈ ਵੀ ਮਹੀਨਾ ਮੰਨ ਲੇ ਵੱਧ ਤੋਂ ਵੱਧ ਆਪਣੀ ਸਮਝ ਲਾ ਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਭਾਜੀ।
ਲਓ ਜੀ, ਬਾਕੀ ਹੈ ਜੈਡ ਬਲੈਕ ਆ ਗਈ ਆ ਤੇ ਬਾਈ।
ਛੋਟੇ ਸਿੰਗ ਦੀ ਝੋਟੀ ਭਾਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ।
ਵੱਡੇ ਕੱਦ ਕਾਠ ਵਾਲੀ, ਮਗਰੋਂ ਪਿੱਠ ਵੇਖੋ ਝੋਟੀ ਭਾਜੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੱਗ ਦੁੱਧ ਚੰਗਾ ਕੱਢੀ ਜਾਊ ਬਾਕੀ।
ਜਿਆਦੇ ਮਾਲ ਤੋਂ ਆਈ ਭਾਜੀ, ਝੋਟੀ ਸਾਂਭਣ ਵਾਲੀ ਆ।
ਅੱਛਾ ਜੀ।
ਹਾਂਜੀ, ਪਰਾਲੀ ਪਰੂਲੀ ਖਾਂਦੀ ਆਈ ਹੈ, ਤੁਹਾਨੂੰ ਪਤਾ ਪੱਠਾ ਤੇ ਇੱਧਰ ਬਰਬਾਦ ਹੋ ਗਿਆ ਹੈ ਹੀ ਕਿਸੇ ਦਾ ਨਹੀਂ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਲਓ ਜੀ, ਕੱਦ ਕਾਠ ਵੀ ਚੰਗਾ ਵਾ। ਤੇ ਬਾਈ ਕਿੰਨਾ ਕਰ ਜੂਗੀ ਦੁੱਧ?
ਦੁੱਧ ਭਾਈ 8-9 ਕਿਲੋ ਰਮਾਨ ਨਾਲ ਭਰੀ ਜਾਊਗੀ ਝੋਟੀ।
ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੱਗ ਜਾਊ, 8-9 ਲੀਟਰ ਦੁੱਧ ਬਾਈ ਕਹਿੰਦਾ ਕੱਢੀ ਜਾਊ। ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਮੁੱਲ ਭਾਈ ਬਿਲਕੁਲ ਜਾਇਜ਼ ਝੋਟੀ ਦਾ।
ਅੱਛਾ ਜੀ।
ਆ ਮਗਰ ਮਾਰ ਦੋ ਮਾੜਾ ਜਿਹਾ ਕੈਮਰਾ।
ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਵੀ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਚੱਡਾ ਵੀ ਜਿਹੜਾ ਕਾਫੀ ਸਫਾਈਆਂ ਦੇ ਵਿੱਚ। ਤੇ ਬਾਈ ਕੀ ਕਰਨਾ ਮੁੱਲ ਫਿਰ ਇਹਦਾ?
ਛੋਟੇ ਸਿੰਗ ਦੀ ਝੋਟੀ ਭਾਜੀ। ਮੁੱਲ ਭਾਈ ਦਾ 70,000 ਕਰ ਦਈਏ।
ਅੱਛਾ ਜੀ।
ਤਾਜੀ ਸੂਈ ਹੁੰਦੀ ਤੁਹਾਨੂੰ ਪਤਾ ਜੱਗੇ ਭਾਈ 80 85 ਵੀ ਮੰਗ ਲੈਂਦੇ।
ਹਾਂਜੀ ਹਾਂਜੀ,
ਦੋ ਛੱਡ ਦਈਏ, 68,000 ਦੀ ਦੇ ਦਈਏ।
ਕਰ ਦੋ ਹਾਂ ਨਾ ਜਿੱਥੇ ਕਿ ਛੱਡ ਦਈਏ।
ਹਜ਼ਾਰ ਹੋਰ ਛੱਡ ਦਾਂਗੇ ਭਾਈ, 67,000 ਦੀ ਝੋਟੀ ਦੇ ਦਾਂਗੇ।
ਠੀਕ ਆ। ਲਓ ਜੀ, 67,000 ਦੀ ਬਿਲਕੁਲ ਜਾਇਜ਼ ਮੁੱਲ ਆ ਬਾਈ।
ਬਾਕੀ ਭਾਈ ਵੱਡੀ ਝੋਟੀ, ਪਿੱਠ ਪੂੜੇ ਦੀ ਵੀ ਸਾਫ ਜੇ, ਕੱਦ ਵੇਖ ਲਓ, ਪੂਰੀ ਵੱਡੀ ਆ।
ਤੇ ਬਾਕੀ ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਵੀ ਚੰਗਾ ਵਾ ਤੇ ਰੇਟ ਵੀ ਬਿਲਕੁਲ ਨਾਰਮਲ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਵੀ ਭਾਈ ਗੱਬਣ ਝੋਟੀ ਆ ਗਈ ਏ, ਦੂਜੇ ਸੂਏ ਲਈ ਗੱਬਣ ਜੇ ਤਿਆਰ।
ਅੱਛਾ ਜੀ। ਠੀਕ ਆ। ਲਓ ਜੀ, ਦੂਜਾ ਸੂਆ,
ਦੇਣ ਹਜੇ ਖੜਦੀ ਭਾਈ ਝੋਟੀ, ਇਹ ਵੀ ਹਫਤਾ ਲੱਗ ਜੂ।
ਹਫਤਾ ਕੁ।
ਹਾਂਜੀ।
ਠੀਕ ਆ। ਲਓ ਜੀ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਕਰਮ ਵਾਲੀ। ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ। ਤੇ ਬਾਈ ਕਿੰਨੇ ਕੁ ਦੁੱਧ ਵਾਲੀ ਏ?
ਸੂਆ ਇਹਦਾ ਵੀ ਦੂਜਾ ਭਾਜੀ, ਪਹਿਲਾਂ ਨੇ 10 ਕਿਲੋ ਦੁੱਧ ਭਾਜੀ ਭਰਿਆ, ਐ ਤਾਂ ਜ਼ਿਆਦਾ ਨਹੀਂ, 11 ਭਰ ਜੇ 12 ਭਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 10-11 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਕੱਢਿਆ ਵਾ। ਬਾਕੀ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ, ਸਿੰਗ ਸੁੰਗ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਕੱਦ ਕਾਠ ਇਹਦਾ ਵੀ ਪੂਰਾ ਭਾਜੀ।
ਅੱਛਾ ਜੀ।
ਹਾਂਜੀ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਐਤਕੀ ਕਿੰਨਾ ਕੁ ਭਰੂਗੀ?
ਐਤਕਾਂ ਭਾਈ 11-12 ਕਿਲੋ ਰਮਾਨ ਨਾਲ ਝੋਟੀ ਦੁੱਧ ਭਰੂ।
ਠੀਕ ਹੈ, ਠੀਕ ਹੈ। ਲਓ ਜੀ, 11-12 ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਬਾਕੀ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੂਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਬਾਕੀ ਕੱਦ ਕਾਠ ਵੀ ਚੰਗਾ ਵਾ। ਤੇ ਕਰੋ ਜੀ ਚੈੱਕ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਬਣੂ ਚੰਗੀ ਝੋਟੀ ਭਾਜੀ, ਇਹ ਸ਼ਹਿਰ ਆਉਂਦਾ ਝੋਟੀ ਦਾ।
ਅੱਛਾ ਜੀ।
ਮੁੱਲ ਭਾਜੀ ਦਾ ਕਰਦੇ 90,000, ਦੋ ਛੱਡ ਦਈਏ, 88,000 ਦੀ ਦੇ ਦਈਏ।
ਅੱਛਾ ਜੀ। ਇਹ ਵੀ ਹਾਂ ਨਾ ਹੀ ਕਰ ਦਈਏ।
ਹਾਂ ਨਾ ਹੀ 85,000 ਦੀ ਝੋਟੀ ਦੇ ਦਾਂਗੇ।
ਠੀਕ ਆ। ਲਓ ਜੀ, 85,000 ਦੀ ਬਿਲਕੁਲ ਗੱਬਣ ਤਿਆਰ। ਤੇ ਬਈ ਆ ਤੀਜੇ ਨੰਬਰ ਤੇ।
ਗਾੜੀ ਭਾਜੀ ਇਹਦਾ ਵੀ ਸੂਆ ਇਹ ਦੂਜਾ ਝੋਟੀ ਦਾ।
ਅੱਛਾ ਜੀ।
ਇਹ ਦੇਣ ਭਾਜੀ ਇਹ 10-12 ਖੜਦੀ ਏ, ਥੋੜੀ ਜੀ ਕੱਚੀ ਆ ਝੋਟੀ, ਤਿਆਰ ਚੰਗੀ ਹੋਊ ਭਾਜੀ ਆਵੇ ਲੋ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਆ। ਲਓ ਜੀ, ਇਹ ਵੀ ਦੂਜਾ ਸੂਆ ਤੇ ਇਹ ਵੀ 8-10 ਦਿਨ ਲੈ ਜਾਊਗੀ ਕਰਮ ਵਾਲੀ। ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਬਾਈ ਇਹਨੇ ਕਿੰਨਾ ਕੁ ਭਰਿਆ ਪਹਿਲੇ ਇਹਨਾਂ?
ਪਹਿਲਾਂ ਨੇ 10 ਕਿਲੋ ਭਾਜੀ, ਕੱਦ ਵੇਖ ਲਓ ਕਿੱਡਾ ਝੋਟੀ ਦਾ।
ਠੀਕ ਆ। ਲਓ ਜੀ, ਇਹਨੇ ਵੀ 10, ਠੀਕ ਹੈ, ਠੀਕ ਹੈ।
ਐਤਕਾਂ ਵੀ 11 11 12 ਕਿਲੋ ਦੁੱਧ ਭਰੂਗੀ।
ਲਓ ਜੀ, 10 ਲੀਟਰ ਜਿਹੜਾ ਦੁੱਧ ਇਹਨੇ ਵੀ ਪਹਿਲੇ ਸੂਬੇ ਭਰਿਆ।
ਛੋਟੇ ਸਿੰਗ ਦੀ ਝੋਟੀ ਭਾਜੀ ਮਲਵੈਣ,
ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ, ਸਿੰਗ ਸੁੰਗ ਜਿਹੜਾ ਇਹਦਾ ਵੀ ਚੰਗਾ ਵਾ।
ਬਰੀਕੀਆਂ ਬੜੀਆਂ ਭਾਈ ਝੋਟੀ ਦੀਆਂ।
ਅੱਛਾ ਜੀ।
ਹਾਂਜੀ, ਪਤਲੀ ਚਮੜੀ ਦੀ ਝੋਟੀ ਵੇਖ ਲਓ,
ਤੇ ਚੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ ਵੈਨ ਕੁੜੀ, ਕੱਲਾ ਕੱਲਾ ਥਣ ਲੱਗਾ ਪਿਆ।
ਲਿਸ਼ਕ ਲੁਸ਼ਕ ਵੇਖ ਲਓ ਝੋਟੀ ਦੀ, ਸਾਈ ਚੰਗੀ।
ਇਹ ਬਾਈ ਕਿੰਨਾ ਕੁ ਭਰ ਜੂਗਾ ਐਤਕੀ?
ਇਹ ਭਾਜੀ 12-13 ਕਿਲੋ ਰਮਾਨ ਨਾਲ ਝੋਟੀ ਦੁੱਧ ਭਰੂਗੀ, ਹਜੇ ਕੱਚੀ ਆ ਤਾਂ ਨਹੀਂ ਲੱਖ ਦਿੰਦੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 12 ਤੋਂ 13 ਲੀਟਰ ਦੁੱਧ ਇਹ ਵੀ ਭਰੂਗੀ ਕਰਮ ਵਾਲੀ। ਤੇ ਚੱਡਾ ਤੁਸੀਂ ਵੇਖ ਸਕਦੇ ਜੀ ਲਾਗੇ ਤੋਂ, ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਭਾਜੀ ਫੋਨ ਤੇ ਕਰਾਂਗੇ ਜਾਇਜ਼ ਬਿਲਕੁਲ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਤੇ ਵਹਿੜ ਬਾਈ ਕਿਵੇਂ?
ਆ ਵੈੜ ਨੂੰ ਭਾਜੀ ਆ 25 ਤਰੀਕ ਨੂੰ ਮਹੀਨੇ ਦੋ ਹੋਣੇ ਜੇ ਟੀਕਾ ਲੱਗੇ ਨੂੰ, ਚੈੱਕ ਪਾਸ ਨਹੀਂ ਹੋਈ।
ਅੱਛਾ ਜੀ।
ਯਾਰ ਬਰੀਡ ਵੇਖ ਲਓ ਕਿੱਡੀ ਏ ਵੱਛੀ, ਆ ਫੇਸ ਕੁਆਲਿਟੀ ਵਿਖਾ ਦਈਏ।
ਚੈੱਕ ਪਾਸ ਨਹੀਂ? ਠੀਕ ਹੈ, ਠੀਕ ਹੈ। ਲਓ ਜੀ, ਆ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਰੀਡ ਦੇ ਵਿੱਚ ਆ ਗਈ ਆ।
ਹਾਂਜੀ, HF ਆ ਪਿਓਰ ਭਾਜੀ,
ਠੀਕ ਹੈ, ਠੀਕ ਹੈ। ਧਿਆਨ ਨਾਲ, ਧਿਆਨ ਨਾਲ।
ਡਰਦੀ ਆ ਥੋੜਾ ਜਿਹਾ ਭਾਜੀ ਵੱਛੀ,
ਠੀਕ ਹੈ, ਠੀਕ ਹੈ ਜੀ। ਤੇ ਚੈੱਕ ਪਾਸ ਕਿਉਂ ਨਹੀਂ ਕਰਾਈ?
ਚੈੱਕ ਪਾਸ ਨਹੀਂ ਹੈ ਭਾਜੀ ਹਜੇ ਹੋਈ, ਹਜੇ ਤੁਹਾਨੂੰ ਪਤਾ ਭਾਜੀ ਥੋੜੇ ਦਿਨਾਂ ਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਬਾਕੀ ਜੇ ਕਿਸੇ ਦੀ ਕਿਸਮਤ ਨਿਕਲ ਆਵੇ ਤੇ ਵੱਛੀ ਜਿਹੜੀ ਬਹੁਤ ਹੀ ਚੰਗੀ ਬਰੀਡ ਦੇ ਵਿੱਚ ਆ ਗਈ ਆ। ਤੇ ਥਣ ਗੁੱਲ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ।
ਤਰੀਕ ਭਾਜੀ ਘਰ ਵਾਲਿਆਂ ਲਿਖੀ ਆ 25 ਨੂੰ ਆਂਦੇ 2 ਮਹੀਨੇ ਹੋਣੇ ਆ।
ਅੱਛਾ ਜੀ।
ਬਾਕੀ ਵੇਖ ਲਓ ਵੱਛੀ ਗੋਗੜ ਵਾਲੀ, ਥਣ ਥੁਣ ਵੇਖ ਲਓ, ਸੀਲ ਸਲੱਗ ਬੜੀ ਆ, ਵੇਖੋ ਚਾਰ ਹੀ ਥਣ ਲੱਗੇ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਝੋਲੀ ਝਾਲੀ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਭਾਈ 10,000 ਜੇ, 7500 ਦੀ ਦੇ ਦਾਂਗੇ, 7,500 ਤੇ ਪੂਰੇ 7 ਦੀ ਕਰ ਦਈਏ ਜੱਗੇ ਭਾਈ, ਦੇ ਦਾਂਗੇ ਭਾਈ ਪੂਰੇ 7 ਦੀ,
ਤੇ ਇਹਦਾ ਭਾਜੀ ਫਿਰ ਮੁੱਲ? ਅੱਛਾ ਜੀ। ਹਾਂ ਨਹੀਂ। ਠੀਕ ਆ। ਪੂਰੇ ਦੀ ਕਰ ਦਈਏ ਫਿਰ ਤੇ।
ਭਾਈ ਪੂਰੇ 6500 ਦੀ ਦਵਾਂਗੇ।
500 ਛੋੜ, ਫਿਕਸ ਰੇਟ ਜੇ ਭਾਜੀ ਇਹਦਾ ਹੁਣ 5-6 ਦੀ ਇਹ ਨਹੀਂ ਜੇ ਭਾਜੀ ਹੋਣੀ।
ਅੱਛਾ ਜੀ। ਲਓ ਜੀ, 6500 ਦੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਇਹ ਹਿਸਾਬ ਨਾਲ ਕਿਸਮਤ ਆ ਅੱਗੇ ਕਿਸੇ ਦੀ ਨਿਕਲ ਆਵੇ ਤੇ 25 ਤਰੀਕ ਨੂੰ ਜਿਹੜੇ 2 ਮਹੀਨੇ ਹੋ ਜਾਣੇ ਆ ਇਹਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।